ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਅਸੀਂ ਜਿਹੜਾ ਪਿੰਡ ਰਾਣਾ ਦੇ ਵਿੱਚ ਮੌਜੂਦ ਹਾਂ, ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਪੈਲਸ ਜਿਹੜਾ ਸੀ ਪਿਛਲੇ ਸਰਪੰਚ ਵੱਲੋਂ ਜਿਹੜਾ ਵੱਲੋਂ ਬਣਾਇਆ ਗਿਆ ਸੀਗਾ। ਉਸ ਪੈਲਸ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਚੱਲ ਰਿਹਾ ਹੈ। ਇੱਕ ਜਿਹੜਾ ਵਿਆਹ ਦਾ ਟਾਈਮ ਸੀਗਾ, ਮੁੰਡੇ ਵੱਲੋਂ ਜਿਹੜਾ ਚਾਬੀ ਲੈਣ ਨੂੰ ਲੈ ਕੇ ਜਿਹੜਾ ਚਾਬੀ ਮੰਗਾਈ ਗਈ ਸੀ, ਉਹਨਾਂ ਵੱਲੋਂ ਜਿਹੜੀ ਹੈ ਚਾਬੀ ਜਿਹੜੀ ਹੈ ਨਹੀਂ ਦਿੱਤੀ ਗਈ ਹੈ। ਇੱਕ ਪੈਲਸ ਦੀ ਚਾਬੀ ਨੂੰ ਲਿਜਾ ਕੇ ਜਿਹੜਾ ਚੌਂਕੀਦਾਰ ਵੱਲੋਂ ਜਿਹੜਾ ਨਵੇਂ ਸਰਪੰਚ ਨੂੰ ਦੇ ਦਿੱਤਾ ਜਾਂਦਾ ਤੇ ਜਿਹੜਾ ਵਾਪਸ ਜਿਹੜਾ ਚਾਬੀ ਨੂੰ ਜਦੋਂ ਮੰਗਿਆ ਜਾਂਦਾ ਤਾਂ ਉਹਨਾਂ ਵੱਲੋਂ ਜਿਹੜੀ ਹੈ ਮੌਕੇ ਤੋਂ ਜਿਹੜੀ ਹੈ ਨਾ ਕਰ ਦਿੱਤੀ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂਬਰ ਨੂੰ ਭੇਜੋ, ਫਿਰ ਅਸੀਂ ਜਿਹੜੀ ਹੈ ਚਾਬੀ ਦੇਵਾਂਗੇ। ਪੂਰੀ ਗੱਲਬਾਤ ਜਿਹੜੀ ਹੈ ਇੱਥੋਂ ਜਿਹੜੇ ਪੁਰਾਣੇ ਸਰਪੰਚ ਸੀਗੇ, ਸਾਬਕਾ ਸਰਪੰਚ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਪੂਰਾ ਮਸਲਾ ਹੈ, ਪੂਰੀ ਜਾਣਕਾਰੀ ਲੈਂਦੇ ਹਾਂ ਤੋਂ। ਹਾਂਜੀ ਸਰਪੰਚ ਸਾਹਿਬ ਜੀ, ਤੁਹਾਡਾ ਸਵਾਗਤ ਹੈ ਜੀ RB Live Media channel ਤੇ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਰਾਣਾ ਪਿੰਡ ਪਹੁੰਚਣ ਤੇ ਆਰਬੀ ਲਾਈਵ ਦਾ ਬਹੁਤ ਬਹੁਤ ਧੰਨਵਾਦ, ਸਵਾਗਤ, ਜੀ ਆਇਆਂ ਨੂੰ।
ਸਰ, ਕਿਸ ਤਰ੍ਹਾਂ ਦਾ ਮਸਲਾ ਹੈ, ਕਿਵੇਂ ਰੋਲਾ ਪਿਆ, ਕਿਸ ਤਰ੍ਹਾਂ ਦਾ ਜਿਹੜਾ ਚਾਬੀ ਦਾ ਲੈ ਕੇ ਮਸਲਾ ਚੱਲ ਰਿਹਾ, ਪੂਰੀ ਜਾਣਕਾਰੀ ਸਾਨੂੰ ਦਿਓ ਜੀ।
ਅਮਨ ਜੀ, ਇਹ ਨਾ ਪੁਰਾਣੇ ਜਦੋਂ ਆਪਣਾ ਪੰਚਾਇਤ ਸੀਗੀ, ਉਦੋਂ ਇਹ ਬਣਾਇਆ ਸੀਗਾ ਪੈਲਸ। ਇੱਥੇ 100 ਘਰ ਹੈਗਾ ਲਗਭਗ, ਗਰੀਬ ਪਰਿਵਾਰ ਸਾਰੇ ਰਹਿੰਦੇ ਆ, ਵੀ ਇੱਥੇ ਦੁੱਖ ਸੁੱਖ ਆਪਦਾ ਇੱਥੇ ਕਰ ਸਕਣਗੇ, ਵੀ ਇਹਨਾਂ ਦੇ ਪੈਸਿਆਂ ਦੀ ਬੱਚਤ ਹੋਏਗੀ, ਕਿਉਂਕਿ ਜਿਹੜਾ ਬੰਦਾ ਪ੍ਰੋਗਰਾਮ ਕਰਦਾ, ਵਿਆਹ ਸ਼ਾਦੀ ਹੁੰਦੀ ਤਾਂ ਘੱਟੋ ਘੱਟ 10-15 ਹਜ਼ਾਰ ਦਾ ਫਾਇਦਾ ਹੁੰਦਾ ਉਸ ਦਾ। ਤੇ ਇਹ ਮੇਰੇ ਕੋਲੋਂ 15 ਕੁ ਦਿਨ ਪਹਿਲੇ ਸਾਡਾ ਚੌਕੀਦਾਰ ਰਾਜ ਕੁਮਾਰ ਤੇ ਹਰਬੰਸ ਸਿੰਘ ਮੈਂਬਰ ਹੈ ਇੱਥੋਂ ਰਾਣਾ ਕਲੋਨੀ ਦਾ, ਇਹ ਗਿਆ ਸੀ, ਉਹਦੀ ਲੜਕੀ ਦੀ ਮੈਰਿਜ ਸੀਗੀ ਵੀ ਅਸੀਂ ਵਿਆਹ ਹੈਗਾ ਤੇ ਸਾਨੂੰ ਚਾਬੀ ਦੇ ਦਿਓ, ਤੇ ਮੈਂ ਦੇ ਦਿੱਤੀ ਸੀ ਚਾਬੀ। ਉਸ ਤੋਂ ਬਾਅਦ ਇਹ ਮੁੰਡਾ ਕੱਲ ਮੈਨੂੰ ਮਿਲਿਆ ਇੱਥੇ ਵੀ ਮੇਰੇ ਕੋਲ ਗਿਆ ਸੀ ਕਿ ਵੀ ਸਾਡਾ ਵਿਆਹ ਹੈਗਾ। ਮੈਂ ਕਿਹਾ ਚਾਬੀ ਉਹਨਾਂ ਕੋਲ ਹੈਗੀ, ਤੁਸੀਂ ਲੈ ਲਿਆ ਜੇ। ਤੇ ਇਹਨੇ ਕਿਤੇ ਕੱਲ ਚਾਬੀ ਸਰਪੰਚ ਕੋਲ ਮੁੰਡਾ ਭੇਜਿਆ, ਆਪਦਾ ਭਰਾ ਤੇ ਇੱਕ ਉਹਦਾ ਮੈਂਬਰ ਦਾ ਮੁੰਡਾ ਹੀ, ਤੇ ਸਰਪੰਚ ਨੇ ਜਿਹੜਾ ਹੈਗਾ ਇਨਕਾਰ ਕਰਤਾ ਵੀ ਤੈਨੂੰ ਚਾਬੀ ਨਹੀਂ ਦੇਣੀ। ਉਸ ਤੋਂ ਬਾਅਦ ਇਹਨੇ ਉਹ ਮੈਂਬਰ ਨਾਲ ਗੱਲ ਕੀਤੀ, ਮੈਂਬਰ ਕਹਿੰਦਾ ਜੀ ਤੁਸੀਂ ਸਰਪੰਚ ਨਾਲ ਗੱਲ ਕਰੋ, ਸਰਪੰਚ ਕਹਿੰਦਾ ਜੀ ਤੁਸੀਂ ਮੈਂਬਰ ਨਾਲ ਗੱਲ ਕਰੋ। ਇਸ ਤਰ੍ਹਾਂ ਦੀ ਗੱਲ ਚੱਲਦੀ ਰਹੀ ਹੈ। ਉਸ ਤੋਂ ਬਾਅਦ ਮੈਨੂੰ ਇਹਨੇ ਫੋਨ ਕੀਤਾ ਹੈ। ਫਿਰ ਮੈਂ ਚੌਕੀਦਾਰ ਨੂੰ ਫੋਨ ਲਗਾਉਂਦਾ ਰਿਹਾ ਵੀ ਚਲ ਆਪਾਂ ਰਾਜੂ ਨੂੰ ਭੇਜਦੇ ਹਾਂ ਵੀ ਚਾਬੀ ਲਿਆ ਕੇ ਦਿੰਦਾ ਹੈ, ਪਰ ਚੌਕੀਦਾਰ ਨੇ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਇਹ ਸਾਰੀ ਗੱਲਬਾਤ ਇਹਨੇ ਫਿਰ ਮੈਨੂੰ ਦੱਸੀ ਹੈ ਵੀ ਆਹ ਗੱਲਬਾਤ ਹੈਗੀ ਹੈ। ਬਾਕੀ ਤੁਸੀਂ ਆਹ ਮੁੰਡਾ ਕੋਲ ਹੀ ਖੜਾ ਜੀ, ਜਿਹੜਾ ਜਿਹਨੇ ਚਾਬੀ ਮੰਗਾਈ ਹੈ, ਇਹਨੇ ਸਰਪੰਚ ਨਾਲ ਫੋਨ ਤੇ ਗੱਲ ਵੀ ਕੀਤੀ ਹੈ। ਇਹਨੇ ਮੈਨੂੰ ਦੱਸਿਆ ਵੀ ਮੈਂ ਸਰਪੰਚ ਨਾਲ ਗੱਲ ਕੀਤੀ ਹੈ, ਪਰ ਮੈਨੂੰ ਚਾਬੀ ਦੇਣ ਤੋਂ ਨਾ ਕਰਤੀ ਉਹਨੇ।
ਇਹ ਕਿੰਨੇ ਟਾਈਮ ਪਹਿਲਾਂ ਦਾ ਜਿਹੜਾ ਤੁਹਾਡੇ ਵੱਲੋਂ ਜਿਹੜਾ ਪੈਲਸ ਬਣਾਇਆ ਗਿਆ ਸੀ?
ਇਹਨੂੰ ਲਗਭਗ ਸਾਲ ਤੋਂ ਉੱਪਰ ਹੀ ਹੋ ਗਿਆ ਜੀ ਬਣੇ ਨੂੰ, ਲਗਭਗ ਸਾਲ ਹੋ ਹੀ ਗਿਆ। ਮੈਂ ਜਦੋਂ ਬਣਾਇਆ ਇਹਨਾਂ ਨੂੰ, ਮਤਲਬ ਸਾਲ ਹੋ ਗਿਆ ਹੋਣਾ ਲਗਭਗ। ਇਹ ਬਣਾਇਆ ਇਸ ਵਾਸਤੇ ਵੀ ਇੱਥੇ ਗਰੀਬ ਜਨਤਾ ਰਹਿੰਦੀ, ਉਹਨਾਂ ਦਾ ਇਹ ਫਾਇਦਾ ਹੋ ਸਕੇ ਕਿ ਇਹਨਾਂ ਨੂੰ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਲੋਕਾਂ ਨੂੰ ਕੁਝ ਬਣਾ ਕੇ ਨਹੀਂ ਦੇ ਸਕਦੇ, ਤੇ ਜਿਹੜੀ ਬਣੀ ਚੀਜ਼ ਲੋਕਾਂ ਵਾਸਤੇ, ਗਰੀਬਾਂ ਵਾਸਤੇ ਬਣੀ ਹੈ, ਉਹਨਾਂ ਨੂੰ ਵਰਤਣ ਤਾਂ ਦਿਓ, ਉਹਨਾਂ ਦਾ ਤਾਂ ਫਾਇਦਾ ਤਾਂ ਹੋਣ ਦਿਓ ਤੁਸੀਂ। ਅਜੇ ਤਾਂ 2 ਮਹੀਨੇ ਨਹੀਂ ਤੁਹਾਡੇ ਬੀਤੇ ਤੇ ਤੁਸੀਂ ਲੋਕਾਂ ਨਾਲ ਕੀ ਕਰਨ ਲੱਗ ਗਏ ਜੀ? ਇਹ ਕਿਵੇਂ ਚਲਾਣਗੇ ਪੰਚਾਇਤ ਨੂੰ? ਇਸ ਵਾਸਤੇ ਅੱਖਾਂ ਵੀ ਖੋਲ ਲੈਣ, ਕੰਨ ਵੀ ਖੋਲ ਲੈਣ। ਜਿਹੜੇ ਮੇਰੇ ਸਾਥੀ ਨੇ, ਗਰੀਬ ਜਨਤਾ ਹੈ, ਨਾ ਤਾਂ ਕਿਸੇ ਨੂੰ ਤੰਗ ਇਹ ਕਰਨ ਤੇ ਨਾ ਮੈਂ ਤੰਗ ਹੋਣ ਦੇਣਾ। ਅੱਖਾਂ ਵੀ ਖੋਲ ਲੈਣ ਤੇ ਕੰਨ ਵੀ ਖੋਲ ਲੈਣ, ਅੜਾਂਗਾ ਪੂਰੀ ਤਰ੍ਹਾਂ ਤੇ ਲੜਾਂਗਾ ਜਿੱਥੇ ਲੜਨਾ ਪਿਆ। ਇਸ ਵਾਸਤੇ ਚਾਬੀ ਚੁਬੀ ਦੀ ਨਾ ਨਾ ਕਰਨ ਤੇ ਚੰਗੇ ਰਹਿ ਜਾਣਗੇ। ਬਾਕੀ ਇਹ ਮੁੰਡਾ ਤੁਸੀਂ ਖੜਾ ਤੁਹਾਡੇ ਕੋਲ, ਇਹਨੂੰ ਪੁੱਛ ਲਓ ਤੇ ਉਹਨਾਂ ਨੂੰ ਵੀ ਪੁੱਛਿਆ ਜੀ।
ਉਹਨਾਂ ਨੂੰ ਵੀ ਪੁੱਛੋ ਵੀ ਤੁਸੀਂ ਚਾਬੀ ਕਿਉਂ ਨਹੀਂ ਦਿੰਦੇ ਬਈ? ਸਾਂਝੀ ਥਾਂ ਹੈ, ਜੇ ਪੈਲਸ ਬਣਿਆ ਤੇ ਲੋਕਾਂ ਨੂੰ ਵਰਤਣ ਦਿਓ ਉਹਨੂੰ, ਠੀਕ ਹੈ ਨਾ? ਅਸੀਂ ਐਮਐਲਏ ਸਾਹਿਬ ਨੂੰ ਕਹਿ ਕੇ ਤਾਂ ਐਮਐਲਏ ਸਾਹਿਬ ਨੇ ਸਾਨੂੰ ਪਾਸ ਕਰਾ ਕੇ ਦਿੱਤਾ, ਮਨਜ਼ੂਰ ਕਰਾ ਕੇ ਦਿੱਤਾ, ਤੇ ਤੁਸੀਂ ਅੱਜ ਇਨਕਾਰ ਕਰਦੇ ਜੇ ਗਰੀਬ ਬੰਦਿਆਂ ਨੂੰ ਕਾਹਦੇ ਵਾਸਤੇ? ਉਹਨਾਂ ਦੇ ਸਿਰ ਦੇ ਉੱਤੇ ਪਿਓ ਦਾ ਸਾਇਆ ਵੀ ਨਹੀਂ ਹੈਗਾ, ਇਹਨਾਂ ਦੇ ਪਿਓ ਦੀ ਡੈਥ ਹੋਈ ਹੋਈ ਹੈ, ਤੇ ਗਰੀਬ ਪਰਿਵਾਰ ਨੂੰ ਨਾ ਤੰਗ ਕਰੋ।
ਉਹਨਾਂ ਵੱਲੋਂ ਕੋਈ ਪ੍ਰੋਗਰਾਮ ਇੱਥੇ ਕੀਤਾ ਗਿਆ ਜਦੋਂ ਚਾਬੀ ਲੈ ਕੇ ਗਏ ਨੇ?
ਬਿਲਕੁਲ, ਉਹਨੇ ਲੜਕੀ ਦੀ ਮੈਰਿਜ ਇੱਥੇ ਹੀ ਕੀਤੀ ਹੈ ਜੀ, ਹਰਬੰਸ ਮੈਂਬਰ ਨੇ।
ਠੀਕ ਹੈ।
ਹਾਂ।
ਚਾਬੀ ਕੌਣ ਲੈ ਕੇ ਗਿਆ ਸੀਗਾ?
ਚਾਬੀ ਰਾਜਕੁਮਾਰ ਚੌਕੀਦਾਰ ਤੇ ਹਰਬੰਸ ਮੈਂਬਰ ਆਪ ਗਏ ਸੀ ਮੇਰੇ ਘਰ ਚਾਬੀ ਲੈਣ। ਇੱਕ ਮਿੰਟ ਵੀ ਨਹੀਂ ਲਾਇਆ, ਮੈਂ ਤੇ ਉਸੇ ਵੇਲੇ ਫੜਾਤੀ, ਲੈ ਜਾਓ।
ਤੁਸੀਂ ਕਿੰਨਾਂ ਨੂੰ ਭੇਜਿਆ ਚਾਬੀ ਲੈਣ ਜਦੋਂ ਗਏ ਸੀ ਕੋਈ?
ਮੈਂ ਇਹਨੇ ਹੀ ਇਹ ਭੇਜਿਆ ਆਪਦੇ ਆਪਣੇ ਭਰਾ ਨੂੰ ਤੇ ਉਹ ਸਰਬੰਸ ਮੈਂਬਰ ਦੇ ਮੁੰਡੇ ਨੂੰ ਸਰਪੰਚ ਕੋਲ ਭੇਜਿਆ ਇਸ ਮੁੰਡੇ ਸਰਵਣ ਨੇ ਚਾਬੀ ਲੈਣ ਵਾਸਤੇ, ਜਿਹਦਾ ਵਿਆਹ ਹੈਗਾ, ਸਵੇਰੇ ਪਾਰਟੀ ਹੈ। ਪਰ ਉਹਨੇ ਇਨਕਾਰ ਕਰਤਾ। ਫਿਰ ਇਹ ਕਹਿੰਦਾ ਵੀ ਮੈਂ ਸਰਪੰਚ ਨੂੰ ਫੋਨ ਵੀ ਕਰਿਆ ਹੈ ਤੇ ਉਹਨੇ ਇੱਕ ਸਿੱਧਾ ਜਵਾਬ ਦੇ ਦਿੱਤਾ ਵੀ ਤੈਨੂੰ ਚਾਬੀ ਦੇਣੀ ਹੀ ਨਹੀਂ।
ਹੁਣ ਜਿਹੜਾ ਇਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਇੱਥੇ ਕੀਤਾ ਜਾਣਾ ਕਿ ਹੋ ਗਿਆ ਜੀ?
ਨਹੀਂ, ਕੀਤਾ ਜਾਣਾ ਜੀ, ਕੱਲ ਕੀਤਾ ਜਾਣਾ ਹੈ।
ਅੱਛਾ, ਹਾਲੇ ਚਾਬੀ ਨਹੀਂ ਮਿਲੀ ਆਪਾਂ ਨੂੰ?
ਚਾਬੀ ਨਹੀਂ ਮਿਲੀ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ, ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਤੁਸੀਂ ਇੱਕ ਪੈਲਸ ਨੂੰ ਆਪ ਤਿਆਰ ਕਰਵਾਇਆ ਹੈ, ਉਸ ਦੇ ਬਾਵਜੂਦ ਜਿਹੜਾ ਨਵਾਂ ਸਰਪੰਚ ਹੈ ਉਹ ਚਾਬੀ ਨਹੀਂ ਦਿੰਦਾ। ਇਸ ਮਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਚਾਬੀ ਜਿਸ ਕੰਮ ਵਾਸਤੇ ਬਣਾਇਆ ਗਰੀਬ ਜਨਤਾ ਵਾਸਤੇ, ਜੇ ਮੰਨ ਲਓ ਇੱਥੇ ਅੱਜ ਇਹਦਾ ਵਿਆਹ ਹੈ, ਪਾਰਟੀ ਕਰੇਗਾ, ਜੇ ਇਹਦਾ 10-15 ਹਜ਼ਾਰ ਰੁਪਈਆ ਬਚੇਗਾ ਤੇ ਉਹਨਾਂ ਨੂੰ ਕੀ ਤਕਲੀਫ ਹੈ? ਪਿਛਲੀ ਪੰਚਾਇਤ ਨੇ ਬਣਾਤਾ, ਤੁਸੀਂ ਦਿਓ ਲੋਕਾਂ ਨੂੰ ਸਹੂਲਤ ਅਸੀਂ ਦਿੱਤੀ ਹੈ ਤੇ ਤੁਸੀਂ ਇਹਨੂੰ ਕੰਟੀਨਿਊ ਚਾਲੂ ਰੱਖੋ, ਕਾਹਦੇ ਵਾਸਤੇ ਬੰਦ ਕਰਦੇ ਜੇ? ਤੈਨੂੰ ਚਾਬੀ ਨਹੀਂ ਦੇਣੀ, ਤੈਨੂੰ ਨਹੀਂ ਦੇਣੀ, ਇਹ ਕੋਈ ਗੱਲ ਥੋੜਾ ਹੈ ਜੀ।
ਤਾਂ ਪੂਰੀ ਗੱਲਬਾਤ ਜਿਹੜੀ ਹੈ ਉਹ ਨੌਜਵਾਨ ਨਾਲ ਵੀ ਕਰਾਂਗੇ ਜਿਹਦੀ ਸ਼ਾਦੀ ਅੱਜ, ਵੀ ਚਾਬੀ ਕਿਉਂ ਨਹੀਂ ਉਹਨਾਂ ਨੂੰ ਦਿੱਤੀ ਗਈ, ਕਿ ਗੱਲਬਾਤ ਪੂਰੀ ਕੀਤੀ ਗਈ ਇਸ ਦੇ ਬਾਰੇ, ਪੂਰੀ ਜਿਹੜੀ ਸੱਚਾਈ ਹੈ, ਕਿਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ, ਪੂਰੀ ਗੱਲ ਉਹਨਾਂ ਤੋਂ ਪੂਰੀ ਸਾਂਝੀ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰਵਨ ਸਿੰਘ ਜੀ।
ਸਰਵਣ ਸਿੰਘ ਜੀ, ਕਿਸ ਤਰ੍ਹਾਂ ਗੱਲਬਾਤ ਹੋਈ ਹੈ? ਤੁਸੀਂ ਚਾਬੀ ਲੈਣ ਗਏ, ਤੁਹਾਨੂੰ ਚਾਬੀ ਕਿਉਂ ਨਹੀਂ ਮਿਲੀ? ਪੂਰੀ ਗੱਲ ਦੱਸੋ।
ਮੇਰਾ ਛੋਟਾ ਬ੍ਰਦਰ ਤੇ ਮੈਂ ਮੈਂਬਰ ਦੇ ਮੁੰਡੇ ਨੂੰ ਭੇਜਿਆ ਸੀਗਾ ਜੀ ਚਾਬੀ ਲੈਣ, ਤੇ ਉਹਨਾਂ ਨਾਮ ਕਰ ਕਹਿੰਦੇ ਆਪ ਆਣ ਲੈਣ ਵੱਡਾ ਕੋਈ ਮੈਂਬਰ। ਤੇ ਫਿਰ ਮੈਂ ਫੋਨ ਲਾਇਆ ਸੀਗਾ, ਮੈਂ ਕਿਹਾ, ਸਰਪੰਚ ਸਾਹਿਬ, ਮੈਨੂੰ ਚਾਬੀ ਚਾਹੀਦੀ ਹੈ। ਮੈਨੂੰ ਕਹਿੰਦਾ ਤੈਨੂੰ ਚਾਬੀ ਨਹੀਂ ਦੇਣੀ।
ਠੀਕ ਹੈ।
ਮੈਂ ਇੰਨੀ ਗੱਲ ਦਾ ਫੋਨ ਕਰਤਾ ਸੀਗਾ, ਇੰਨੀ ਕੀਤੀ ਸੀ ਗੱਲ ਮੈਂ।
ਜੀ, ਉਹਨਾਂ ਨੇ ਤੁਹਾਨੂੰ ਮੈਂਬਰ ਨੂੰ ਕਿਹਾ ਸੀ, ਤੁਸੀਂ ਮੈਂਬਰ ਨੂੰ ਕਿਹਾ ਸੀ ਵੀ ਚਾਬੀ ਲੈ ਕੇ ਆਉਣੀ ਆਪਾਂ?
ਉਹਦੇ ਮੁੰਡੇ ਨੂੰ ਭੇਜਿਆ ਸੀ ਨਾ, ਮੈਨੂੰ ਕਹਿੰਦਾ ਤੂੰ ਆਪ ਚਲਾ ਆ।
ਅੱਛਾ, ਉਹਨਾਂ ਨੇ ਆਪ ਕਿਹਾ ਸੀਗਾ?
ਹਾਂਜੀ।
ਹੁਣ ਤੁਸੀਂ ਆਪ ਗਏ ਸੀ ਚਾਬੀ ਲੈਣ ਉੱਥੇ?
ਨਹੀਂ, ਫਿਰ ਮੈਂ ਛੋਟੇ ਬ੍ਰਦਰ ਨੂੰ ਭੇਜਿਆ ਸੀਗਾ ਜੀ।
ਨਹੀਂ ਮਿਲੀ ਚਾਬੀ?
ਨਹੀਂ ਮਿਲੀ।
ਤੁਸੀਂ ਪ੍ਰੋਗਰਾਮ ਇੱਥੇ ਕਰ ਰਹੇ?
ਪ੍ਰੋਗਰਾਮ ਤਾਂ ਮੈਂ ਤਾਂ ਘਰੇ ਫਿਰ ਟੈਂਟ ਲਾਈ ਜਾਂਦਾ ਹੁਣ ਤਾਂ।
ਅੱਛਾ, ਵੀ ਇੱਥੇ ਪ੍ਰੋਗਰਾਮ ਤੁਹਾਡੇ ਵੱਲੋਂ ਕੋਈ ਨਹੀਂ ਕੀਤਾ ਜਾ ਰਿਹਾ?
ਕੋਈ ਨਹੀਂ।
ਪਹਿਲਾਂ ਵੀ ਕੋਈ ਪ੍ਰੋਗਰਾਮ ਇੱਥੇ ਹੁੰਦਾ ਸੀਗਾ?
ਹਾਂਜੀ, ਹੋਇਆ ਸੀਗਾ ਜੀ।
ਤੇ ਜਿਹੜੇ ਇਹ ਸਰਪੰਚ ਸਾਹਿਬ ਸੀ, ਪਹਿਲਾਂ ਸਾਬਕਾ ਸਰਪੰਚ ਸੀ, ਇਹਨਾਂ ਵੱਲੋਂ ਇਸ ਤਰ੍ਹਾਂ ਤਾਂ ਨਹੀਂ ਕੀਤਾ ਜਾਂਦਾ ਸੀ ਵੀ ਚਾਬੀ ਨਾ ਦਿੱਤੀ ਜਾਂਦੀ
ਨਹੀਂ ਨਹੀਂ, ਇਸ ਤਰ੍ਹਾਂ ਪਹਿਲਾਂ ਕਦੇ ਨਹੀਂ, ਹੁਣ ਹੀ ਹੋਣ ਲੱਗ ਗਿਆ ਜੀ।
ਅੱਛਾ, ਹੁਣ ਹੋਣ ਲੱਗਿਆ।
ਹਾਂਜੀ, ਹਾਂਜੀ।
ਕੀ ਮੰਗ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਹੋਣਾ ਚਾਹੀਦਾ ਹੁਣ ਇਹ?
ਮੰਗ ਅਸੀਂ ਤੇ ਇਹ ਹਨ ਵੀ ਜਿਹੜੇ ਪਹਿਲਾਂ ਕੰਮ ਜਿਵੇਂ ਹੁੰਦੇ ਸੀ ਉਸ ਤਰ੍ਹਾਂ ਹੋਣੇ ਚਾਹੀਦੇ ਨੇ।
ਠੀਕ ਹੈ।
ਸਾਡੀ ਹੋਰ
ਪੰਚਾਇਤ ਬਣੀ ਨਵੀਂ ਤੇ ਸਾਨੂੰ ਸਹੂਲਤਾਂ ਵੀ ਦੇਣ।
ਸਾਨੂੰ ਸਹੂਲਤਾਂ ਵੀ ਚਾਹੀਦੀਆਂ ਨੇ, ਸਾਡੇ ਕੰਮ ਵੀ ਉਵੇਂ ਹੋਣੇ ਚਾਹੀਦੇ ਨੇ ਜਿਵੇਂ ਪਹਿਲਾਂ ਹੁੰਦੇ ਸੀਗੇ ਜੀ।
ਠੀਕ ਹੈ। ਹੁਣ ਤੁਹਾਡੀ ਮੈਰਿਜ ਕਦੋਂ ਹੈ?
ਮੈਰਿਜ ਮੇਰੇ ਕੱਲ੍ਹ ਦੀ ਪਾਰਟੀ ਜੀ ਘਰੇ।
ਠੀਕ ਹੈ, ਹੁਣ ਘਰੇ ਕਰ ਰਹੇ ਹੋ ਪ੍ਰੋਗਰਾਮ?
ਹਾਂਜੀ, ਹਾਂਜੀ।
ਠੀਕ ਹੈ।
ਤਾਂ ਗੱਲਬਾਤ ਹੋਰ ਵੀ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਇਹ ਵਿਵਾਦ ਜਿਹੜਾ ਚੱਲ ਰਿਹਾ। ਪੂਰੀ ਜਾਣਕਾਰੀ ਜਿਹੜੀ ਗਗਨ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਸ ਤਰ੍ਹਾਂ ਦਾ ਇਹ ਮਾਹੌਲ ਬਣਾਇਆ ਹੋਇਆ ਸੀਗਾ ਪਿੰਡ ਵੱਲੋਂ ਤੇ ਕਿਉਂ ਚਾਬੀ ਵਗੈਰਾ ਕਿਉਂ ਨਹੀਂ ਦਿੱਤੀ ਜਾ ਰਹੀ। ਪ੍ਰੋਗਰਾਮ ਕਰਦੇ ਨੇ ਲੋਕ, ਉਹਨਾਂ ਦੇ ਪੈਸੇ ਬਚਦੇ ਨੇ, ਸਰਪੰਚ, ਸਾਬਕਾ ਸਰਪੰਚ ਵੱਲੋਂ ਜਿਹੜਾ ਕਿਹਾ ਜਾ ਰਿਹਾ। ਪੂਰੀ ਗੱਲਬਾਤ ਜਿਹੜੀ ਗਗਨ ਨਾਲ ਕਰਦੇ ਹਾਂ ਜੀ। ਗਗਨ ਜੀ, ਸਵਾਗਤ ਹੈ ਜੀ ਤੁਹਾਡਾ RB Live Media channel ਤੇ।
ਸਵਾਗਤ ਹੈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੇਰਾ ਅਮਨ ਵੀਰ, ਤੁਸੀਂ ਪਿੰਡ ਰਾਣੇ ਪਹੁੰਚੇ ਹੋ, ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਗਗਨ ਜੀ, ਪੂਰੀ ਗੱਲ ਦੱਸੋ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਮਸਲਾ ਇੱਥੇ ਉਠਾਇਆ ਜਾ ਰਿਹਾ? ਰਾਣਾ ਦੀ ਜਿਹੜੀ ਪੰਚਾਇਤ ਹੈ, ਪਿਛਲੀ ਪੰਚਾਇਤ ਹੈ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਕਿ ਚਾਬੀ ਨੂੰ ਲੈ ਕੇ ਇੱਕ ਮਸਲਾ ਜਿਹੜਾ ਉਠਾਇਆ ਜਾ ਰਿਹਾ, ਪੂਰੀ ਗੱਲ ਦੱਸੋ ਕੀ ਹੈ?
ਬਾਈ ਜੀ, ਇਹ ਇੱਕ ਸਾਲ ਪਹਿਲੇ ਜਿਵੇਂ ਰਜੇਸ਼ ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ, ਇੱਕ ਸਾਲ ਪਹਿਲੇ ਅਸੀਂ ਇਹ ਬਿਲਡਿੰਗ ਇਹਨਾਂ ਨੇ ਬਣਵਾਈ ਸੀ। ਉਦੋਂ ਬਾਅਦ ਜਿਹੜਾ ਇਹ ਸਿਸਟਮ ਹੈ ਵੀ ਚਲੋ ਗਰੀਬ ਬੰਦਿਆਂ ਲਈ ਬਣਿਆ, ਇੱਥੇ ਕਲੋਨੀ ਵਿੱਚ ਗਰੀਬ ਲੋਕ ਰਹਿੰਦੇ ਆ, ਉਹਨਾਂ ਦੀ ਇਹ ਸੁਵਿਧਾ ਲਈ ਬਣਿਆ, ਜਿਹਦੇ ਵਿੱਚ ਉਹਨਾਂ ਦੀ ਚਲੋ ਪੈਸੇ ਸੇਵ ਹੋ ਜਾਂਦੇ ਆ, ਕੋਈ ਪ੍ਰੋਗਰਾਮ ਕਰਦੇ ਆ, ਵਿਆਹ ਸ਼ਾਦੀ ਦਾ, ਦੁੱਖ ਸੁੱਖ ਦਾ ਕਰਦੇ ਆ, ਤੇ ਇਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਇਹ ਗਰੀਬ ਬੰਦਿਆਂ ਦੀ ਵਰਤੋਂ ਲਈ ਬਣਿਆ, ਉਹਨੂੰ ਵਰਤੋਂ ਕਰਨ ਦੇਣੀ ਚਾਹੀਦੀ ਹੈ, ਨਾ ਕਿ ਆਪਦੇ ਗੁੱਸੇ ਗਿਲੇ ਕੱਢਣੇ ਚਾਹੀਦੇ ਆ। ਠੀਕ ਹੈ, ਤੁਸੀਂ ਬਣ ਗਏ ਹੋ, ਪਰ ਇਹਨਾਂ ਦਾ ਇਹ ਚੀਜ਼ ਦਾ ਲਾਹਾ ਇਹਨਾਂ ਨੂੰ ਲੈਣ ਦੇਣਾ ਚਾਹੀਦਾ।
ਠੀਕ ਹੈ ਜੀ। ਇਹ ਚਾਬੀ ਨੂੰ ਲੈ ਕੇ ਮਸਲਾ ਹੈ, ਇੱਕ ਪਿੰਡ ਨੂੰ ਲੈ ਕੇ ਜਿਹੜਾ ਮਸਲਾ ਉਠਾਇਆ ਜਾ ਰਿਹਾ ਹੈ, ਪਾਰਟੀ ਬਾਜੀ ਹੈ, ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਇਹਨਾਂ ਦੇ ਅਕੋਰਡਿੰਗ ਤਾਂ ਪਾਰਟੀ ਬਾਜੀ ਹੈ। ਜੋ ਮੰਨ ਲਓ ਇਹ ਸਰਵਨ ਦਾ ਵਿਆਹ ਹੈਗਾ ਮੁੰਡੇ ਦਾ, ਤੇ ਇਹ ਪਾਰਟੀ ਬਾਜੀ ਕਹਿ ਸਕਦੇ ਆ, ਕਿਉਂਕਿ ਮੁੰਡੇ ਦਾ ਵਿਆਹ ਹੈ, ਇਹਨੂੰ ਚਾਬੀ ਦੇ ਦੇਣੀ ਚਾਹੀਦੀ ਸੀ। ਗਰੀਬ ਬੰਦੇ ਨੇ, ਹਨਾ ਜੀ, ਟੈਂਟ ਲਿਆਊਗਾ, ਕੁਰਸੀਆਂ ਲਿਆਊਗਾ, ਉਹਦੇ ਤੇ ਇਹਦਾ ਖਰਚਾ ਹੋਊਗਾ 10-15 ਹਜ਼ਾਰ, 20 ਹਜ਼ਾਰ, ਮਾਮੂਲੀ ਗੱਲ ਹੈ। ਉਹੀ ਜੇ ਗਰੀਬ ਬੱਚੇ ਨੂੰ ਇਹਨੂੰ ਚਾਬੀ ਦੇ ਦਿੰਦੇ ਆ ਤੇ ਫਿਰ ਉਹ ਚੀਜ਼ ਉਹਦਾ ਪੈਸਾ ਬਚ ਜਾਏਗਾ, ਤੇ ਪਾਰਟੀ ਬਾਜੀ ਹੈ, ਹੋਰ ਤਾਂ ਕੁਝ ਨਹੀਂ ਗਾ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਟੈਪ ਚੁੱਕਿਆ ਜਾਏਗਾ, ਕਿਉਂਕਿ ਇੱਕ ਪੈਲਸ ਹੈ ਜਿਹੜਾ ਸਾਬਕਾ ਸਰਪੰਚ ਵੱਲੋਂ ਜਿਹੜਾ ਬਣਾਇਆ ਗਿਆ ਸੀਗਾ, ਨਵਾਂ ਸਰਪੰਚ ਉਹਨਾਂ ਤੇ ਕਬਜ਼ਾ ਕਰਕੇ ਬਹਿ ਗਿਆ, ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ?
ਸਟੈਪ ਤਾਂ ਇਹੀ ਹੈ ਜੀ, ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ, ਐਮਐਲਏ ਸਾਹਿਬ ਤੋਂ ਫੋਨ ਕਰਾਵਾਂਗੇ, ਚਾਬੀ ਤਾਂ ਲਾਂਗੇ, ਫਿਰ ਮੁੰਡੇ ਦਾ ਪ੍ਰੋਗਰਾਮ ਤਾਂ ਕਰਾਵਾਂਗੇ ਜੀ ਹੁਣ।
ਠੀਕ ਹੈ, ਮਿਹਰਬਾਨੀ ਜੀ।
ਓਕੇ।
ਤਾਂ ਤੁਸੀਂ ਸੁਣਿਆ ਕਿ ਜਿਹੜੀ ਪਿਛਲੀ ਪੰਚਾਇਤ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਚਾਬੀ ਨੂੰ ਲੈ ਕੇ ਮਸਲਾ ਸੀਗਾ, ਪਾਰਟੀਬਾਜ਼ੀ ਵੀ ਕਹਿ ਸਕਦੇ ਹਾਂ ਇਸ ਚੀਜ਼ ਦੇ ਵਿੱਚ, ਤੇ ਦੂਜਾ ਜਿਹੜਾ ਵਿਆਹ ਦਾ ਮਸਲਾ ਹੈ, ਵਿਆਹ ਵੀ ਰੱਖਿਆ ਗਿਆ ਹੈ ਤੇ ਹੁਣ ਜਿਹੜੀ ਚਾਬੀ ਜਿਹੜੀ ਹੈ ਨਹੀਂ ਮਿਲੀ। ਪੂਰੀ ਜਾਣਕਾਰੀ ਜਿਹੜੀ ਹੈ RB Live Media channel ਕਿਸੇ ਵੀ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਅਸੀਂ ਪੂਰੀ ਜਾਣਕਾਰੀ ਜਿਹੜੀ ਹੈ ਸਰਪੰਚ ਤੋਂ ਵੀ ਲਵਾਂਗੇ ਕਿ ਕਿਸ ਤਰ੍ਹਾਂ ਦਾ ਪੂਰਾ ਮਸਲਾ ਸੀ, ਤੇ ਪੂਰੀ ਜਾਣਕਾਰੀ ਜਿਹੜੀ ਉਹਨਾਂ ਤੋਂ ਲਵਾਂਗੇ। ਤਾਂ ਸਾਡੇ ਨਾਲ ਜਿਹੜੇ ਆ ਮੌਜੂਦਾ ਸਰਪੰਚ ਆ, ਜਿਹੜਾ ਪਿੰਡ ਰਾਣਾ ਦੇ ਜਿਹੜੇ ਨਵੇਂ ਸਰਪੰਚ ਬਣੇ ਹੋਏ ਆ, ਤੇ ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਹੈ ਲਾਈਵ ਗੱਲਬਾਤ ਸਰਪੰਚ ਸਾਹਿਬ ਚੱਲ ਰਹੀ ਹੈ, ਤੁਹਾਡੀ ਜਿਹੜੀ ਰਿਕਾਰਡਿੰਗ ਜਿਹੜੀ ਹੈ ਕਾਲ ਜਿਹੜੀ ਹੈ ਕੀਤੀ ਜਾ ਰਹੀ ਹੈ, ਤੇ ਪੂਰੀ ਜਾਣਕਾਰੀ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਜਿਹੜਾ ਚਾਬੀ ਨੂੰ ਲੈ ਕੇ ਜਿਹੜਾ ਇੱਕ ਮਸਲਾ ਤੁਹਾਡੇ ਪਿੰਡ ਦੇ ਵਿੱਚ ਚੱਲ ਰਿਹਾ ਜੀ।
ਸਰ ਜੀ, ਗੱਲ ਇਸ ਤਰ੍ਹਾਂ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ, ਸ਼ਬਾਸ਼ ਬੱਬਰ ਮੇਰਾ ਨਾਂ ਹੈ ਜੀ।
ਜੀ ਜੀ।
ਸਰ ਜੀ, ਗੱਲ ਸਾਡੀ ਪੰਚਾਇਤ ਬਣੀ ਹੈ ਨਵੀਂ, ਆਇਆ ਡੋਰ ਸਾਡੇ ਹੋ ਗਿਆ ਹੈ ਪੈਲਸ।
ਜੀ।
ਤੇ ਸਾਡੇ ਨਾ ਕਲੋਨੀ ਦੇ ਦੋ ਮੈਂਬਰ ਨੇ ਜੀ, ਉਹ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਪਿੰਡ ਦਾ ਕੋਈ ਵੀ ਮੈਂਬਰ ਦੇ ਨਾਲ ਇੱਕ ਲੈ ਆਓ ਤੇ ਉਹਨੂੰ ਮੈਂ ਚਾਬੀ ਦੇ ਦੇਣਾ। ਕੋਈ ਵੀ ਮੈਂਬਰ ਲੈ ਆਓ, ਕੋਈ ਵੀ, ਜਿਹੜਾ ਕੱਲ ਨੂੰ ਫਿਰ ਉਹਦੀ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਮੈਂਬਰ ਦੀ।
ਤੇ ਉਹ ਮੈਂ ਚਾਬੀ ਦੇ ਦੇਣਾ, ਮੈਂਬਰ ਤੋਂ ਬਿਨਾਂ ਮੈਂ ਚਾਬੀ ਮੈਂ ਕਿਸੇ ਵੀ ਵਾਰਡ ਨਹੀਂ ਦਿੰਦਾ। ਮੈਂ ਉਹਦੀ ਰੱਖ ਰਖਾਵ ਉਹ ਕਰੇਗਾ, ਜ਼ਿੰਮੇਵਾਰੀ ਫਿਰ ਮੈਂਬਰ ਦੀ ਹੋਵੇਗੀ, ਨਹੀਂ ਤਾਂ ਟੁੱਟ ਟੁੱਟ ਜਾਏਗਾ ਜੀ। ਆ ਜਨਾਬ, ਆ ਨਾ ਇਹਨੂੰ ਸੰਭਾਲੇ ਕਿਸੇ ਨਹੀਂ, ਫਿਰ ਐਵੇਂ ਸਿੱਧਾ ਦੇਣ ਲੱਗ ਪਿਆ।
ਠੀਕ ਹੈ।
ਕੋਈ ਸਫਾਈ ਨਹੀਂ ਕਰੇਗਾ।
ਤੁਸੀਂ ਚਾਬੀ ਕਿਹਨਾਂ ਕੋਲੋਂ ਮੰਗਵਾਈ ਸੀ ਜਦੋਂ ਤੁਹਾਡੇ ਵੱਲੋਂ ਜਿਹੜੀ ਚਾਬੀ ਤੁਸੀਂ ਇੱਥੋਂ ਲੈ ਕੇ ਗਏ ਸਰਪੰਚ ਤੋਂ?
ਮੈਂ ਤਾਂ ਚੌਕੀਦਾਰ ਕੋਲ ਮੰਗਵਾਈ ਸੀ।
ਚੌਕੀਦਾਰ ਕੋਲ ਮੰਗਵਾਈ। ਤੁਸੀਂ ਚੌਕੀਦਾਰ ਨੂੰ ਚਾਬੀ ਵਾਪਸ ਕਿਉਂ ਨਹੀਂ ਦਿੱਤੀ? ਇੱਕ ਪ੍ਰੋਗਰਾਮ ਸੀ ਜਿਹੜਾ ਪਿੰਡ ਦੇ ਵਿੱਚ ਰੱਖਿਆ ਗਿਆ ਸੀਗਾ, ਕਿਉਂਕਿ ਪਿੰਡ ਵਾਸੀ ਸਾਰੇ ਇਕੱਠੇ ਹੁੰਦੇ ਆ, ਇਹਦੇ ਵਿੱਚ ਇੱਕ ਪਾਰਟੀਬਾਜ਼ੀ ਨੂੰ ਲੈ ਕੇ ਜਿਹੜਾ ਗੱਲਬਾਤ ਕੀਤੀ ਜਾ ਰਹੀ ਹੈ। ਸਾਡਾ ਚੈਨਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੁਸ਼ਟੀ ਨਹੀਂ ਕਰਦਾ। ਤੁਸੀਂ ਚਾਬੀ ਜਿਹੜੀ ਚੌਕੀਦਾਰ ਨੂੰ ਨਹੀਂ ਦਿੱਤੀ, ਇਸ ਚੀਜ਼ ਨੂੰ ਦੱਸੋ ਜੀ।
ਨਹੀਂ, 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 ਚੌਕੀਦਾਰ ਦਾ ਕੋਈ ਰੋਲ ਹੀ ਨਹੀਂ ਹੁੰਦਾ। ਉਹ ਚੌਕੀਦਾਰ ਸਾਂਝਾ ਬੰਦਾ ਹੁੰਦਾ ਜੀ, ਚੌਕੀਦਾਰ ਦਾ ਕੋਈ ਰੋਲ ਨਹੀਂ ਹੁੰਦਾ ਜੀ। ਉਹ ਤਾਂ ਸਿਰਫ ਮੈਂ ਉਹਨੂੰ ਕਿਹਾ ਵੀ ਕੋਈ ਮੈਂਬਰ ਜਿਹੜਾ ਨਾ ਮੁਖੀ ਜਿਹੜਾ ਆਪਾਂ ਮੈਂਬਰ ਚੁਣੀਦਾ ਹੈ, ਉਹ ਲੈ ਆਓ ਤੇ ਮੈਂ ਚਾਬੀ ਲੈ ਜਾਓ, ਕੋਈ ਦਿੱਕਤ ਹੀ ਕੋਈ ਨਹੀਂ ਸਾਰਿਆਂ ਦੇ ਵਿੱਚ। ਮੇਰਾ ਕਿਹੜਾ ਕਰਦਾ ਜੀ ਸਰ, ਲੋਕਾਂ ਤੇ ਬਣਿਆ ਜੀ, ਲੋਕਾਂ ਨੂੰ ਦੇਣਾ ਆਪਾਂ।
ਹੁਣ ਜਿਹੜਾ ਪ੍ਰੋਗਰਾਮ ਜਿਹੜਾ ਇੱਥੇ ਰੱਖਿਆ ਗਿਆ, ਉਹਨਾਂ ਨੇ ਪ੍ਰੋਗਰਾਮ ਕਰਨਾ ਹੈ, ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ?
ਮੈਂ ਹੁਣ ਵੀ ਇਹ ਗੱਲ ਕਹਿ ਰਿਹਾ, ਤੁਹਾਡੇ ਚੈਨਲ ਥਰੂ ਕਹਿ ਰਿਹਾ ਵੀ ਮੈਂਬਰ ਸਾਹਿਬ ਜਿਹੜਾ ਮਰਜ਼ੀ ਮੈਂਬਰ ਲੈਣ, ਮੈਂਬਰ ਤੇ ਮੈਂ ਚਾਬੀ ਲੈ ਜਾਣ ਬਸ।
ਠੀਕ ਹੈ ਜੀ।
ਜ਼ਿੰਮੇਵਾਰੀ ਮੈਂਬਰ ਦੀ ਹੋਵੇਗੀ, ਜੋ ਮਰਜ਼ੀ ਮੈਂਬਰ ਲੈਣ ਜੀ।
ਜੇ ਚੌਕੀਦਾਰ ਦੀ ਆਪਾਂ ਗੱਲ ਕਰੀਏ, ਮੈਂਬਰ ਦਾ ਫਿਰ ਕੀ ਰੋਲ ਹੋਵੇਗਾ? ਆਪਾਂ ਸਰਪੰਚ ਤੋਂ ਚਾਬੀ ਲਈ ਸੀ।
ਹਾਂਜੀ, ਉਹਨੀ ਉਦੋਂ ਸਰ ਨਵੀਂ ਪੰਚਾਇਤ ਬਣੀ, ਚਾਬੀ ਤਾਂ ਚੌਕੀਦਾਰ ਹੀ ਲਿਆ ਕੇ ਦੇਵੇਗਾ ਸਰਪੰਚ ਕੋਲ ਜੀ।
ਠੀਕ ਹੈ ਜੀ।
ਹਾਂਜੀ ਸਰ।
ਹੁਣ ਤੁਸੀਂ ਤਾਲਾ ਕਿਵੇਂ ਖੋਲੋਗੇ ਇਹਦਾ ਜਿਹੜਾ ਲੱਗਿਆ ਹੋਇਆ ਤਾਲਾ, ਅਸੀਂ ਉੱਥੇ ਹੀ ਖੜੇ ਆ ਜੀ।
ਸਰ ਜੀ, ਮੈਂ ਤਾਂ ਕਹਿੰਦਾ ਮੈਂਬਰ ਲੈਣ, ਜਿਹੜਾ ਮਰਜ਼ੀ ਚਾਬੀ ਲੈ ਜਾਣ, ਬਸ ਗੱਲ ਹੀ ਖਤਮ ਸਰ।
ਠੀਕ ਹੈ ਜੀ।
ਪਿੰਡ ਦਾ ਮੈਂਬਰ ਲੈਣ, ਚਾਬੀ ਲੈ ਜਾਣ।
ਓਕੇ। ਤਾਂ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਇਸ ਚੀਜ਼ ਨੂੰ ਜਿਹੜਾ ਮਸਲਾ ਕਿਸ ਤਰ੍ਹਾਂ ਦਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਕਿਸ ਤਰ੍ਹਾਂ ਦਾ ਮਸਲਾ ਚਾਬੀ ਨੂੰ ਲੈ ਕੇ ਜਿਹੜਾ ਇੱਕ ਮਸਲਾ ਵਿਖਾਇਆ ਜਾ ਰਿਹਾ, ਇਸ ਬਾਰੇ ਪੂਰੀ ਜਾਣਕਾਰੀ ਦੱਸੋ।
ਇਹ ਗਰੀਬਾਂ ਵਾਸਤੇ ਬਣਾ ਹੈ, ਇਹ ਕੋਈ ਅਮੀਰਾਂ ਵਾਸਤੇ ਨਹੀਂ ਬਣਾ। ਤੇ ਗਰੀਬਾਂ ਨੂੰ ਸਹਿਯੋਗ ਦਿੱਤਾ ਜਾਵੇ। ਗਰੀਬਾਂ ਨੂੰ ਕੋਈ ਵੀ ਚਾਬੀ ਲੈਣ ਜਾਵੇ, ਇਹਦਾ ਮਸਲਾ ਇਹ ਨਹੀਂ ਪਹਿਲਾਂ ਅਸੀਂ ਮੈਂਬਰ ਕੋਲ ਜਾਈਏ, ਫਿਰ ਅਸੀਂ ਸਰਪੰਚ ਕੋਲ ਜਾਈਏ, ਫਿਰ ਅਸੀਂ 20 ਜੱਜਾਂ ਕੋਲ ਜਾਵਾਂਗੇ ਤੇ ਸਾਨੂੰ ਚਾਬੀ ਮਿਲੇਗੀ।
ਸੋਚਿਆ ਜਾਵੇ ਚਾਬੀ ਇੱਕ ਬੰਦੇ ਕੋਲ ਨਹੀਂ ਰੱਖੀ ਜਾ ਸਕਦੀ ਜੇ ਆਪਾਂ ਗੱਲ ਕਰੀਏ?
ਚਾਬੀ ਸਾਡੇ ਪਿੰਡ ਤੇ ਹੀ ਇੱਥੇ ਹੀ ਰੱਖੀ ਜਾਵੇ ਚਾਬੀ, ਗੁਆਂਢ ਨਾਲ ਇਹ ਬੈਠਣ ਜਿਹਦਾ ਵਿਆਹ ਹੈਗਾ, ਇਹਨੂੰ ਚਾਬੀ ਦੇ ਦੇਵਣ।
ਠੀਕ ਹੈ ਜੀ।
ਇਹਨੂੰ ਚਾਬੀ ਦੇ ਦੇਵਣ, ਜਿਹਦਾ ਵੀ ਪ੍ਰੋਗਰਾਮ ਹੈਗਾ ਚਾਬੀ ਇਹਨਾਂ ਕੋਲ ਹੀ ਮਿਲੇਗੀ ਉਹਨਾਂ ਨੂੰ। ਜੇ ਉਹ ਚਾਬੀ ਇਹਨਾਂ ਕੋਲ ਲੈ ਸਕਦੇ ਨੇ ਤਾਂ ਅਸੀਂ ਵੀ ਇਹਨਾਂ ਕੋਲ ਚਾਬੀ ਲੈ ਸਕਨੇ ਹਾਂ। ਇਹ ਨਹੀਂ ਵੀ ਅਸੀਂ ਪਹਿਲਾਂ 20 ਬੰਦਿਆਂ ਦੀ ਮਿੰਨਤਾਂ ਕਰਨ ਜਾਵਾਂਗੇ ਤੇ ਕੋਈ ਸਾਡੇ ਧੀ ਪੁੱਤਰ ਦਾ ਪ੍ਰੋਗਰਾਮ ਹੈਗਾ ਹੈ, ਤੇ ਅਸੀਂ ਪਹਿਲਾਂ ਤਾਂ ਅਗਾ ਅਗਾ ਧੱਕੇ ਖਾਂਦੇ ਫਿਰਾਂਗੇ ਤੇ ਉਸ ਤੋਂ ਬਾਅਦ ਸਾਨੂੰ ਇਹ ਚਾਬੀ ਮਿਲੇਗੀ।
ਪਹਿਲਾਂ ਵੀ ਇਹ ਸਰਪੰਚ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹਨਾਂ ਨੇ
ਇਹਦੇ ਵੱਲੋਂ ਤਾਂ ਕੋਈ ਕੰਪਲੇਂਟ ਹੀ ਨਹੀਂ ਆਦੀ ਸੀ ਸਾਨੂੰ, ਕੋਈ ਦਿੱਕਤ ਨਹੀਂ ਸਾਨੂੰ ਅੱਜ ਤੱਕ ਨਹੀਂ ਆਈ। ਅਸੀਂ ਇਸ ਪਿੰਡ ਵਿੱਚ ਬੈਠੇ ਹਾਂ, ਕੋਈ ਕਿਸੇ ਤਰ੍ਹਾਂ ਦੀ ਸਾਨੂੰ ਮੁਸ਼ਕਲ ਨਹੀਂ ਆਈ ਅੱਜ ਤੱਕ ਨੂੰ।
ਹੁਣ ਚਾਬੀ ਲੈਣ ਉਹਨਾਂ ਕੋਲ ਕੌਣ ਜਾ ਰਿਹਾ ਤੁਹਾਡੇ ਲੈ ਕੇ ਜਿਹੜਾ ਪ੍ਰੋਗਰਾਮ ਇੱਥੇ ਕੀਤਾ ਇਹਨਾਂ ਨੇ?
ਇਹ ਥੋੜਾ ਵੀ ਬਣਦੇ ਰਹਿ ਗਏ ਨੇ ਤੇ ਪਿੰਡ ਦਾ ਵਿਕਾਸ ਗੁੱਲ ਕੀਤੀ ਜਾਂਦੇ ਨੇ, ਕੋਈ ਕਿਸੇ ਦੇ ਥਾਵਾਂ ਵਿਕਾਈ ਜਾਂਦੇ ਨੇ, ਕਿਸੇ ਦੇ ਘਰਾਂ ਵਿੱਚ ਉਜਾੜੇ ਪਾਈ ਜਾਂਦੇ ਨੇ। ਇਹਨਾਂ ਵਾਸਤੇ ਬਿਲਕੁਲ ਨਜਾਇਜ਼ ਹੈ। ਜੋ ਕੰਮ ਕਰਨ ਸਹੀ ਕਰਨ। ਅਸੀਂ ਇਹਨਾਂ ਦੇ ਨਾਲ ਖਲੇ ਆ, ਜੇ ਇਹਦੇ ਨਾਲ 5 ਸਾਲ ਖਲੇ ਆ ਨਾ ਤੇ 5 ਸਾਲ ਅਸੀਂ ਇਹਨਾਂ ਦੇ ਨਾਲ ਵੀ ਖੜੇ ਆ। ਅਸੀਂ ਇਹਨਾਂ ਤੋਂ ਵੀ ਨਹੀਂ ਭੱਜਦੇ। ਇਹ ਵੀ ਜਨਤਾ ਦੀ ਸੇਵਾ ਕਰਨ ਤੇ ਜਨਤਾ ਦੇ ਬਰੋਬਰ ਖਲੋਵਣ।
ਹੁਣ ਤੁਹਾਡੀ ਕੀ ਮੰਗ ਹੈ?
ਜੇ ਰਜੇਸ਼ ਬੱਬਰ 5 ਸਾਲ ਖਲਾ ਰਿਹਾ ਨਾ ਤੇ ਬੱਗਾ ਸਿੰਘ ਵੀ ਉਵੇਂ ਖਲੋਵੇ।
ਰਜੇਸ਼ ਬੱਬਰ ਦੀ ਰੀਸ ਕਰੇ ਪੂਰੀ, ਨਾ ਕਿ ਲੋਕਾਂ ਦੇ ਖਿਲਾਫ ਹੋਵੇ। ਖਿਲਾਫ ਹੋਣ ਦੀ ਇਹਨੂੰ ਕੋਈ ਜ਼ਰੂਰਤ ਨਹੀਂ ਹੈਗੀ।
ਹੁਣ ਤੁਹਾਡੀ ਕੀ ਮੰਗ ਕੀ, ਕਿਸ ਤਰ੍ਹਾਂ ਜਿਹੜਾ ਹੋਣਾ ਚਾਹੀਦਾ?
ਸਾਡੀ ਮੰਗ ਇਹ ਹੈਗੀ ਏ ਵੀ ਸਾਡਾ ਗਰੀਬ ਜਾਂਦਾ, ਕੋਈ ਚਾਬੀ ਲੈਣ ਜਾਂਦਾ ਹੈ, ਕੋਈ ਵਿਕਾਸ ਲਈ ਜਾਂਦਾ ਹੈ, ਉਹਨਾਂ ਨੂੰ ਪੂਰਾ ਸਹਿਯੋਗ ਦੇਵੇ। ਸਾਡੀ ਇਹ ਮੰਗ ਏ। ਸਾਰੀ ਜਨਤਾ ਕਲੋਨੀ ਦੇ ਵਿੱਚ ਗਰੀਬ ਬੈਠੀ ਏ, ਕਿਸੇ ਨੂੰ ਪਾਣੀ ਦੀ ਲੋੜ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਏ, ਕਿਸੇ ਚੀਜ਼ ਦੀ ਵੀ ਲੋੜ ਏ, ਉਹਨਾਂ ਨੂੰ ਪੂਰਾ ਸਹਿਯੋਗ ਦੇਵੇ। ਸਾਡੀ ਇਹ ਮੰਗ ਹੈ। ਸਾਡੀ ਇਹ ਮੰਗ ਨਹੀਂ ਹੈਗੀ ਵੀ ਸਾਨੂੰ ਆਪਸ ਵਿੱਚ ਹੀ ਲੜਾਈ ਜਾਵੇ, ਭੈਣ ਨੂੰ ਭਰਾ ਨਾਲ ਲੜਾਤਾ, ਭਰਾ ਨੂੰ ਹੈਗਾ ਸੱਸ ਸਹੁਰੇ ਨਾਲ ਲੜਾਤਾ, ਨੂੰਹ ਸੱਸ ਨਾਲ ਲੜਾਤਾ। ਇਹ ਬਿਲਕੁਲ ਕੰਮ ਨਾ ਕਰਨ। 5 ਸਾਲ ਉਵੇਂ ਬਣ ਕੇ ਰਹਿਣ ਵਧੀਆ।
ਤਾਂ ਗੱਲਬਾਤ ਸਰਪੰਚ ਸਾਹਿਬ ਨਾਲ ਵੀ ਕਰਦੇ ਹਾਂ ਦੁਬਾਰਾ ਤੋਂ। ਕਿਸ ਚੀਜ਼ ਨੂੰ ਲੈ ਜਿਹੜਾ ਮਸਲਾ ਹੈ ਪੂਰਾ ਕਿਸ ਤਰ੍ਹਾਂ ਸੁਲਝਾਇਆ ਜਾ ਸਕਦਾ? ਹਾਂਜੀ ਸਰਪੰਚ ਸਾਹਿਬ, ਦੱਸੋ ਜੀ।
ਅਮਨ ਜੀ, ਗੱਲ ਹੈ ਵੀ ਜ਼ਰੂਰੀ ਨਹੀਂਗਾ ਵੀ ਜਿਸ ਬੱਚੇ ਦਾ ਵਿਆਹ ਹੈ ਉਹਦਾ ਪਰਿਵਾਰ ਦਾ ਕੋਈ ਵੀ ਜੀ ਜਾਏਗਾ ਚਾਬੀ ਲੈਣ। ਚਲੋ ਇਹ ਮੈਂਬਰ ਦੀ ਗੱਲ ਕਰਦਾ ਹੈ, ਜਦੋਂ ਚਾਬੀ ਲੈਣ ਇਹਦਾ ਬ੍ਰਦਰ ਗਿਆ ਤੇ ਉਸ ਮੈਂਬਰ ਦਾ ਮੁੰਡਾ ਵੀ ਨਾਲ ਹੈਗਾ ਸੀ। ਮੈਂਬਰ ਚਲਾ ਗਿਆ, ਮੈਂਬਰ ਦਾ ਮੁੰਡਾ ਚਲਾ ਗਿਆ, ਇੱਕ ਹੀ ਗੱਲ ਹੈ, ਠੀਕ ਹੈ ਨਾ? ਇਹਨਾਂ ਦੀ ਘਟੀਆ ਸੋਚ, ਨੈਗੇਟਿਵ ਸੋਚ ਹੈ। ਇੱਥੇ ਰਾਣੇ ਕਲੋਨੀ ਦੇ ਬੱਚਿਆਂ ਵਾਸਤੇ ਇੱਕ ਮੈਟਰੋ ਟਰਾਲੀ ਮੈਂ ਬਣਾਈ ਹੈ, ਮੈਂ ਪੂਰੇ 2 ਸਾਲ ਆਪਦਾ ਟਰੈਕਟਰ ਚਲਾਇਆ ਹੈ। ਇਹਨਾਂ ਦੀ ਸੋਚ ਵੇਖੋ ਵੀ ਉਸ ਮੈਟਰੋ ਟਰਾਲੀ ਦੇ ਉੱਪਰ ਮੈਂ ਬਣਾਈ ਹੈ ਤੇ ਮੇਰਾ ਨਾਂ ਹੀ ਲਿਖੀਵੇਗਾ।
ਜੀ ਜੀ।
ਤੇ ਜੇ ਅੱਗੇ 25-30 ਸਾਲ ਇਹਨਾਂ ਲੋਕਾਂ ਨੂੰ ਕਿਸੇ ਸਹੂਲਤ ਦਿੱਤੀ ਨਹੀਂ ਇਹਨਾਂ ਨੇ, ਤੇ ਜੇ ਮੈਂ ਮੈਟਰੋ ਟਰਾਲੀ ਬਣਾ ਕੇ ਦੇਤੀ, ਚਲੋ ਹੁਣ ਇਹ ਚਲਾਉਂਦੇ ਐ, ਤੇ ਉਹਦੇ ਇਹਨਾਂ ਦੀ ਸੋਚ ਵੇਖ ਲਓ, ਉਹ ਜਿਹੜਾ ਮੇਰਾ ਮਗਰ ਨਾਂ ਲਿਖਿਆ ਸੀ ਨਾ, ਉਹ ਨਾਂ ਦੇ ਉੱਪਰ ਹੀ ਕਾਟਾ ਮਾਰਤਾ ਇਹਨਾਂ ਨੇ। ਕੱਲਾ ਬੱਬਰ ਲਿਖਿਆ ਹੋਇਆ ਤੇ ਜਿੱਥੇ ਰਜੇਸ਼ ਬੱਬਰ ਸੀ, ਰਜੇਸ਼ ਦੇ ਉੱਤੇ ਕਾਟਾ ਮਾਰਤਾ। ਕਿੰਨੀ ਨੈਗੇਟਿਵ ਘਟੀਆ ਸੋਚ ਤੁਹਾਡੀ, ਕਿੱਥੇ ਤੁਸੀਂ ਪਿੰਡ ਨੂੰ ਲੈ ਕੇ ਜਾਓਗੇ? ਬੇੜਾ ਗਰਕ ਕਰ ਦੇਣਾ 5 ਸਾਲਾਂ 'ਚ ਇਹਨਾਂ ਨੇ।
ਹੁਣ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਆਪਾਂ ਲਾਈਵ ਗੱਲ ਕੀਤੀ ਹੈ, ਫੋਨ ਤੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਿਸੇ ਵੀ ਬੰਦੇ ਨੂੰ ਭੇਜੋ ਜਾਂ ਮੋਹਤਬਰ ਬੰਦਾ ਜਾਂ ਮੈਂਬਰ ਭੇਜੋ ਤੇ ਉਹ ਚਾਬੀ ਜਿਹੜਾ ਲਿਜਾ ਸਕਦਾ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ
ਅਮਨ ਜੀ, ਤੁਸੀਂ ਇੱਕ ਗੱਲ ਦੱਸੋ ਵੀ ਜਿਸ ਲੜਕੇ ਦੀ ਮੈਰਿਜ ਹੈ, ਕੀ ਉਹ ਜਾਵੇਗਾ ਚਾਬੀ ਲੈਣ ਤੇਰੇ ਕੋਲੋਂ? ਉਹਦਾ ਤਾਂ ਸਵੇਰੇ ਵਿਆਹ ਹੈਗਾ, ਉਹਨੂੰ ਤਾਂ ਘਰੋਂ ਤੁਹਾਨੂੰ ਪਤਾ ਵਿਆਹ ਵੇਲੇ ਬੰਦੇ ਨਿਕਲ, ਉਹਦਾ ਬ੍ਰਦਰ ਚਲਾ ਗਿਆ ਤੇ ਉਹਦੇ 'ਚ ਫਰਕ ਹੈਗਾ। ਹਰਬੰਸ ਮੈਂਬਰ ਦਾ ਮੁੰਡਾ ਚਲਾ ਗਿਆ ਤੇ ਉਹਦੇ ਮੁੰਡੇ 'ਚ ਤੇ ਹਰਬੰਸ 'ਚ ਫਰਕ ਹੈਗਾ ਕੋਈ? ਇਹ ਤਾਂ ਘਟੀਆ ਸੋਚ ਹੈ, ਐਵੇਂ ਮਾੜੀਆਂ ਗੱਲਾਂ ਨੇ, ਸਮਝ ਇਹਨਾਂ ਨੂੰ ਹੈ ਨਹੀਂ ਕਿਵੇਂ ਪੰਚਾਇਤ ਚੱਲੇਗੀ। ਮੈਂ ਤੁਹਾਨੂੰ ਵਿਖਾਵਾਂਗਾ 2, 4, 6 ਮਹੀਨਿਆਂ ਦੇ ਬਾਅਦ ਮੈਂ ਬੁਲਾਈ ਰੱਖਾਂਗਾ, ਤੁਹਾਨੂੰ ਦੱਸਾਂਗਾ ਇੱਕ ਇੱਕ ਇਹਨਾਂ ਦੀ ਕਰਤੂਤ ਕਰਦੇ ਕੀ ਨੇ। ਪਰ ਇਹ ਸੋਚਣ ਨਾ ਵੀ ਅਸੀਂ ਕਿਸੇ ਬੰਦੇ ਨੂੰ ਤੰਗ ਕਰਾਂਗੇ, ਕਿਸੇ ਗਰੀਬ ਪਰਿਵਾਰ ਨੂੰ ਤੰਗ ਕਰਾਂਗੇ, ਤੰਗ ਤੁੰਗ ਮੈਂ ਕੋਈ ਨਹੀਂ ਹੋਣ ਦੇਣਾ ਤੇ ਆਪਦਾ ਦਿਮਾਗ ਨਾਲ ਚੱਲੋ।
ਹੁਣ ਪਿੰਡ ਵਾਸੀਆਂ ਨੂੰ ਤੁਹਾਡੀ ਕੀ ਅਪੀਲ ਹੈ? ਕਿਉਂਕਿ ਪਿੰਡ ਵਾਸੀ ਬਹੁਤ ਜ਼ਿਆਦਾ ਗਿਣਤੀ ਵਿੱਚ ਇਕੱਠ ਹੈ ਪੂਰਾ ਜਿਹੜਾ ਤੁਹਾਡੇ ਵੱਲ ਜਿਹੜਾ ਇੱਥੇ ਕੀਤਾ ਗਿਆ ਹੈ, ਤੇ ਕੀ ਅਪੀਲ ਹੈ, ਕਿਸ ਤਰ੍ਹਾਂ ਦੀ ਅਪੀਲ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਹੁਣ ਪਿੰਡ ਦੇ ਵਿੱਚ ਜਿਹੜਾ ਹੋਣਾ ਚਾਹੀਦਾ?
ਪਿੰਡ ਦੇ ਵਿੱਚ ਮਾਹੌਲ ਠੀਕ ਹੈ, ਮੈਂ ਕਹਿੰਦਾ ਵੀ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਆਪਦਾ ਸੰਯਮ ਬਣਾ ਕੇ ਰੱਖੋ, ਪਿੰਡ ਦੇ ਕੰਮ ਕਰਨ, ਵਿਕਾਸ ਕਰਨ।
ਉਸ ਮੁੱਦੇ ਤੇ ਆਣ ਤੇ ਅਸੀਂ ਸਹਿਯੋਗ ਕਰਾਂਗੇ, ਅਸੀਂ ਕੋਈ ਅੜਚਨ ਨਹੀਂ ਪਾਣੀ ਇਹਨਾਂ ਤਰ੍ਹਾਂ। ਇਹਨਾਂ ਤਾਂ ਜਦੋਂ ਮੈਂ ਸਰਪੰਚ ਸੀ, ਇਹਨਾਂ ਤਾਂ 2-2.5 ਸਾਲ ਤਾਂ ਮੈਨੂੰ ਐਂ ਭਜਾਈ ਰੱਖਿਆ, ਕਹਿੰਦਾ ਗੱਲ ਛੱਡ ਦਿਓ, ਪਰ ਮੈਂ ਹਟਿਆ ਨਹੀਂ, ਕੰਮ ਕੀਤੇ, ਠੋਕ ਕੇ ਕੀਤੇ। ਮੈਂ ਉਸ ਦਿਨ ਵੀ ਤੁਹਾਡੇ ਚੈਨਲ ਦੇ ਜ਼ਰੀਏ ਕਿਹਾ ਸੀਗਾ ਵੀ ਕੰਮ ਕਰੋ, ਵਿਕਾਸ ਕਰੋ, ਨਾ ਕਿ ਐਵੇਂ ਅੜਾਵਣੀਆਂ ਪਾਓ, ਮੁੱਦੇ ਅੜਾਓ। ਇਹ ਕੋਈ ਗੱਲ ਲੱਗੀ ਵੀ ਤੁਸੀਂ ਚਾਬੀ ਲੈਣ? ਜਦੋਂ ਹਰਬੰਸ ਮੇਰੇ ਕੋਲ ਗਿਆ ਚਾਬੀ ਲੈਣ, ਹਰਬੰਸ ਦੀ ਲੜਕੀ ਦਾ ਵਿਆਹ ਸੀਗਾ ਤੇ ਰਾਜੂ ਚੌਕੀਦਾਰ ਤੇ ਹਰਬੰਸ ਮੇਰੇ ਕੋਲ ਗਏ ਨੇ ਚਾਬੀ ਲੈਣ ਵੀ ਮੇਰੀ ਲੜਕੀ ਦਾ ਵਿਆਹ ਹੈ ਤੇ ਚਾਬੀ ਚਾਹੀਦੀ ਹੈ। 1 ਮਿੰਟ ਵੀ ਨਹੀਂ ਲਾਇਆ ਚਾਬੀ ਦੇਣ ਲੱਗਿਆ। ਕੀ ਹਰਬੰਸ ਤੇ ਹਰਬੰਸ ਤਾਂ ਮੇਰੇ ਵਿਰੁੱਧ ਇਲੈਕਸ਼ਨ ਲੜਿਆ, ਫਿਰ ਮੈਂ ਵੀ ਇਹਨਾਂ ਦੀ ਸੋਚ ਵਰਗੀ ਮੇਰੀ ਸੋਚ ਹੁੰਦੀ ਤੇ ਮੈਂ ਵੀ ਚਾਬੀ ਨਾ ਦਿੰਦਾ। ਇਹ ਕੋਈ ਗੱਲ ਹੈ ਦੱਸ? ਇਹ ਗੱਲਾਂ ਨਹੀਂ ਚੰਗੀਆਂ। ਤੁਹਾਡੇ ਚੈਨਲ ਦੇ ਜ਼ਰੀਏ ਇਹਨਾਂ ਨੂੰ ਥੋੜੀ ਜੀ ਪ੍ਰਮਾਤਮਾ ਸਮੱਤ ਬਖਸ਼ੇ ਤੇ ਸਿੱਧੇ ਰਾਹ ਤੇ ਆ ਜਾਣ।
ਤਾਂ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਇੱਕ ਤਾਲਾ ਜਿਹੜਾ ਲੱਗਿਆ ਹੋਇਆ ਹੈ। ਕੱਲ ਹੀ ਜਿਹੜਾ ਇੱਕ ਮੁੰਡੇ ਦਾ ਵਿਆਹ ਹੈ, ਰਾਣਾ ਪਿੰਡ ਦੇ ਵਿੱਚ ਹੀ ਕੱਲ ਇੱਕ ਮੁੰਡੇ ਦਾ ਵਿਆਹ ਹੈ, ਇੱਕ ਤਾਲਾ ਲੱਗਿਆ ਹੋਇਆ ਹੈ। ਸਰਪੰਚ ਵੱਲੋਂ ਜਿਹੜਾ ਇੱਕ ਤਾਲਾ ਲਗਾਇਆ ਗਿਆ ਸੀਗਾ, ਚਾਬੀ ਸੀ ਜਿਹੜੀ ਇੱਕ ਪਿੰਡ ਦੇ ਵਿੱਚ ਹੀ ਰੱਖੀ ਗਈ ਸੀ ਤੇ ਜਦੋਂ ਵਿਆਹ ਦੀ ਗੱਲ ਆਈ, ਉਹਨਾਂ ਵੱਲੋਂ ਵੀ ਇੱਕ ਪਾਰਟੀ ਵਗੈਰਾ ਜਿਹੜੀ ਕੀਤੀ ਗਈ ਸੀ, ਲੜਕੀ ਦੀ ਕੀਤੀ ਗਈ ਸੀ ਤੇ ਚਾਬੀ ਲੈ ਗਏ ਨੇ, ਹੁਣ ਉਹ ਚਾਬੀ ਨਹੀਂ ਦੇ ਰਹੇ। ਤੇ ਜਦੋਂ ਮੁੰਡੇ ਨੂੰ ਭੇਜਿਆ ਜਾਂਦਾ ਚਾਬੀ ਲੈਣ ਤਾਂ ਉਹਨਾਂ ਵੱਲੋਂ ਜਿਹੜੀ ਹੈ ਨਾ ਕਰ ਦਿੱਤੀ ਜਾਂਦੀ ਹੈ। ਇੱਕ ਮੈਂਬਰ ਦਾ ਨਾਮ ਲਿਆ ਜਾਂਦਾ ਕਿ ਮੈਂਬਰ ਆਵੇ ਤੇ ਉਹ ਜਿਹੜੇ ਆਪਣੀ ਚਾਬੀ ਲੈ ਜਾਵੇ, ਤੇ ਮੈਂਬਰ ਦੇ ਮੁੰਡੇ ਨੂੰ ਭੇਜਿਆ ਜਾਂਦਾ ਹੈ। ਮੈਂਬਰ ਦੇ ਮੁੰਡੇ ਨੂੰ ਭੇਜਿਆ ਜਾਂਦਾ, ਚਾਬੀ ਜਿਹੜੀ ਹੈ ਉਹਨਾਂ ਨੂੰ ਜਿਹੜੀ ਹੈ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂਬਰ ਨੂੰ ਹੀ ਭੇਜਿਆ ਜਾਏ, ਚਾਬੀ ਫਿਰ ਦੇਵਾਂਗੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਤਾਲਾ ਲੱਗਿਆ ਹੈ ਪੈਲਸ ਨੂੰ, ਪ੍ਰੋਗਰਾਮ ਜਿਹੜਾ ਹੈ ਇੱਕ ਪਿੰਡ ਕਲੋਨੀ ਦੇ ਵਿੱਚ ਜਿਹੜਾ ਰਾਣਾ ਦੀ ਕਲੋਨੀ ਦੇ ਵਿੱਚ ਜਿਹੜਾ ਰੱਖਿਆ ਗਿਆ ਹੈ, ਮੁੰਡੇ ਦੀ ਇੱਕ ਸ਼ਾਦੀ ਦਾ ਜਿਹੜਾ ਮਸਲਾ ਹੈ। ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਮੁੰਡੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰੋਗਰਾਮ ਜਿਹੜਾ ਅਸੀਂ ਟੈਂਟ ਹੈ ਜਿਹੜਾ ਹੁਣ ਘਰ ਦੇ ਵਿੱਚ ਹੀ ਲਗਾ ਰਹੇ ਹਾਂ, ਜਿਹੜਾ ਪ੍ਰੋਗਰਾਮ ਸਾਡਾ ਜਿਹੜਾ ਹੈ ਇਹਦੇ ਪੈਲਸ ਦੇ ਵਿੱਚ ਜਿਹੜਾ ਨਹੀਂ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਕਲੋਨੀ ਤੋਂ ਜਿਹੜੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਟੈਂਟ ਜਿਹੜਾ ਹੈ ਲੜਕੇ ਵਾਲੇ ਵੱਲੋਂ ਜਿਹੜਾ ਘਰ ਦੇ ਵਿੱਚ ਹੀ ਲਗਾਇਆ ਗਿਆ ਹੈ। ਪੂਰਾ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਉਹਨਾਂ ਵੱਲੋਂ ਜਿਹੜਾ ਘਰ ਦੇ ਵਿੱਚ ਹੀ ਕੀਤਾ ਜਾਵੇਗਾ, ਇੱਕ ਪੈਲਸ ਦੇ ਵਿੱਚ ਨਹੀਂ ਕੀਤਾ ਨਾ। ਤਾਂ ਤੁਸੀਂ ਸੁਣਿਆ ਕਿ ਜਿਹੜਾ ਨਵਾਂ ਸਰਪੰਚ ਹੈ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਮੈਂਬਰ ਨੂੰ ਲੈ ਕੇ ਆਉਣ ਤੇ ਜਿਹੜਾ ਚਾਬੀ ਲੈ ਜਾਣ। ਗੱਲਬਾਤ ਇੱਕ ਵਿਵਾਹ ਨੂੰ ਲੈ ਕੇ ਗਈ ਹੈ, ਇੱਕ ਜਿਹੜਾ ਵਿਆਹ ਜਿਹੜਾ ਇੱਕ ਮੁੰਡੇ ਦਾ ਜਿਹੜਾ ਕੀਤਾ ਜਾਣਾ ਹੈ, ਉਸ ਚੀਜ਼ ਨੂੰ ਲੈ ਕੇ ਉਹਨਾਂ ਸਰਪੰਚ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜੀ ਮੁੰਡੇ ਨੂੰ ਚਾਬੀ ਨਹੀਂ ਦਿੱਤੀ, ਕਿਸੇ ਵੀ ਜਿਹੜਾ ਪਿੰਡ ਦਾ ਕੋਈ ਵੀ ਜਿਹੜਾ ਮੋਹਤਬਰ ਬੰਦਾ ਹੈ ਉਹਨੂੰ ਅਸੀਂ ਜਿਹੜੀ ਚਾਬੀ ਦੇਵਾਂਗੇ। ਤਾਂ ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।